ਫੇਸਬੁੱਕ ਤੋਂ ਪੈਸੇ ਬਣਾਉਣ ਦਾ ਸੌਖਾ ਤੇ ਸਹੀ ਤਰੀਕਾ ਕੀ ਏ, ਜਾਂ ਫਿਰ ਕੌਣ-ਕੌਣ ਫੇਸਬੁੱਕ ਤੋਂ ਪੈਸੇ ਬਣਾ ਸਕਦਾ ਏ, ਜਾਂ ਫਿਰ ਫੇਸਬੁੱਕ ਤੋਂ ਪੈਸੇ ਬਣਦੇ ਕਿਵੇਂ ਨੇ, ਤੇ ਜਾਂ ਫਿਰ ਕੀ ਮੈਂ ਫੇਸਬੁੱਕ ਤੋਂ ਪੈਸੇ ਬਣਾ ਸਕਦਾ? ਸੋ ਇਹ ਉਹ ਸਵਾਲ ਨੇ ਜੋ ਕਿ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਕੇ ਪੈਸੇ ਬਣਾਉਣਾ ਚਾਹੁੰਦੇ ਨੇ, ਉਹਨਾਂ ਦੇ ਦਿਮਾਗ ਵਿੱਚ ਕਦੇ ਨਾ ਕਦੇ ਜ਼ਰੂਰ ਆਏ ਹੋਣਗੇ। ਸੋ ਇਹ ਸਵਾਲ ਮੇਰੇ ਤੋਂ ਕਮੈਂਟਾਂ ਦੇ ਵਿੱਚ ਤੇ ਮੈਸੇਜ ਦੇ ਵਿੱਚ ਵੀ ਬਹੁਤ ਵਾਰ ਪੁੱਛੇ ਜਾਂਦੇ ਨੇ। ਸੋ ਜੇਕਰ ਅੱਜ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖ ਲੈਂਦੇ ਹੋ ਤਾਂ ਤੁਹਾਨੂੰ ਇਹ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੋ ਜੇਕਰ ਤੁਸੀਂ ਵੀ YouTube channel ਜਾਂ Facebook page ਬਣਾ ਕੇ ਕੰਮ ਕਰ ਰਹੇ ਹੋ ਤਾਂ ਇਹ ਵੀਡੀਓ ਦੇਖਣੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਏ। ਸੋ ਸਭ ਤੋਂ ਪਹਿਲਾ ਸਵਾਲ ਹਰ ਕਿਸੇ ਦੇ ਦਿਮਾਗ ਵਿੱਚ ਇਹੀ ਆਉਂਦਾ ਏ ਜੋ ਸੋਸ਼ਲ ਮੀਡੀਆ ਤੇ ਕੰਮ ਕਰਕੇ ਪੈਸੇ ਬਣਾਉਣਾ ਚਾਹੁੰਦਾ ਏ ਕਿ ਮੈਂ ਸੋਸ਼ਲ ਮੀਡੀਆ ਤੋਂ ਜਾਂ ਫੇਸਬੁੱਕ ਤੋਂ ਜਾਂ YouTube ਤੋਂ ਪੈਸੇ ਬਣਾ ਸਕਦਾ? ਸੋ ਸੋਸ਼ਲ ਮੀਡੀਆ ਇੱਕ ਓਪਨ ਪਲੇਟਫਾਰਮ ਹੈ ਜਿਸ ਦੇ ਉੱਪਰ ਦੁਨੀਆ ਦਾ ਕੋਈ ਵੀ ਵਿਅਕਤੀ ਕੰਮ ਕਰਕੇ ਵਧੀਆ ਪੈਸੇ ਬਣਾ ਸਕਦਾ ਏ। ਸੋ ਦੂਸਰਾ ਸਵਾਲ ਇਹ ਹੁੰਦਾ ਹੈ ਕਿ ਸੋਸ਼ਲ ਮੀਡੀਆ ਤੋਂ ਜਾਂ ਫੇਸਬੁੱਕ ਤੋਂ ਜਾਂ YouTube ਤੋਂ ਕੌਣ-ਕੌਣ ਪੈਸੇ ਬਣਾ ਸਕਦਾ ਹੈ? ਸੋ ਦੁਨੀਆ ਦਾ ਕੋਈ ਵੀ ਵਿਅਕਤੀ ਜਿਸ ਦੇ ਕੋਲ ਆਪਣਾ ਸਮਾਰਟਫੋਨ ਹੈ ਤੇ ਉਸ ਦੇ ਵਿੱਚ ਉਹ ਨੈੱਟ ਦੀ ਵਰਤੋਂ ਕਰਦਾ ਹੈ, ਉਹ ਹਰ ਕੋਈ ਵਿਅਕਤੀ ਹੀ ਸੋਸ਼ਲ ਮੀਡੀਆ ਤੋਂ ਪੈਸੇ ਬਣਾ ਸਕਦਾ ਹੈ। ਸੋ ਤੀਸਰਾ ਸਵਾਲ ਹਰ ਕਿਸੇ ਦੇ ਦਿਮਾਗ ਵਿੱਚ ਇਹ ਆਉਂਦਾ ਹੈ ਕਿ ਸੋਸ਼ਲ ਮੀਡੀਆ, YouTube ਜਾਂ ਫਿਰ ਫੇਸਬੁੱਕ ਤੋਂ ਕੀ ਸੱਚਮੁੱਚ ਹੀ ਪੈਸੇ ਬਣਦੇ ਨੇ? ਸੋ ਇਸ ਦਾ ਸਵਾਲ ਨਿਰਭਰ ਕਰਦਾ ਹੈ ਤੁਹਾਡੀ ਸੋਚ ਤੇ, ਕਿਉਂਕਿ ਮੰਨ ਲਓ ਜੇ 100 ਵਿਅਕਤੀ YouTube, Facebook ਤੇ ਜਾਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਏ ਤੇ ਜੇ ਉਸ ਦੇ ਵਿੱਚੋਂ 50 ਵਿਅਕਤੀ ਵਧੀਆ ਤੇ ਸਾਫ਼ ਸੁਥਰਾ ਕੰਮ ਕਰਦੇ ਨੇ, ਉਹਨਾਂ ਨੂੰ ਪੈਸੇ ਬਣਨ ਲੱਗ ਜਾਂਦੇ ਨੇ, ਤੇ ਜੇ 50 ਵਿਅਕਤੀ ਵਧੀਆ ਕੰਮ ਨਹੀਂ ਕਰਦੇ ਤੇ ਉਹਨਾਂ ਨੂੰ ਪੈਸੇ ਨਹੀਂ ਬਣਦੇ। ਸੋ ਜਿਨ੍ਹਾਂ ਨੂੰ ਪੈਸੇ ਬਣਦੇ ਨੇ ਉਹ ਤਾਂ ਕਹਿਣਗੇ ਤੁਸੀਂ ਸੋਸ਼ਲ ਮੀਡੀਆ ਤੋਂ ਵਧੀਆ ਪੈਸੇ ਬਣਾ ਸਕਦੇ ਹੋ। ਸੋ ਜਿਨ੍ਹਾਂ ਨੂੰ ਨਹੀਂ ਬਣਦੇ, ਥੱਕ ਹਾਰ ਕੇ ਬੈਠ ਗਏ, ਉਹ ਕਹਿ ਦੇਣਗੇ ਕਿ ਸੋਸ਼ਲ ਮੀਡੀਆ ਤੋਂ ਪੈਸੇ ਨਹੀਂ ਬਣਦੇ। ਸੋ ਜੇਕਰ ਮੈਂ ਤੁਹਾਨੂੰ ਆਪਣਾ ਨਿੱਜੀ ਸੁਝਾਅ ਦੇਵਾਂ ਤਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੋਂ ਵਧੀਆ ਪੈਸਾ ਬਣਾ ਰਹੇ ਨੇ, ਪਰ ਇਸ ਦੀ ਇੱਕ ਸ਼ਰਤ ਹੈ ਕਿ ਤੁਹਾਡੇ ਕੋਲ ਇੱਕ ਸਮਾਰਟਫੋਨ ਕੈਮਰੇ ਵਾਲਾ ਹੋਣਾ ਚਾਹੀਦਾ ਹੈ ਤੇ ਉਸ ਵਿੱਚ ਨੈੱਟ ਹੋਣਾ ਚਾਹੀਦਾ ਹੈ। ਸੋ ਚੌਥਾ ਤੇ ਲਾਸਟ ਸਵਾਲ ਜੋ ਕਿ ਹਰ ਕਿਸੇ ਦੇ ਦਿਮਾਗ ਵਿੱਚ ਆਉਂਦਾ ਏ, ਉਹ ਇਹ ਹੁੰਦਾ ਹੈ ਕਿ ਸੋਸ਼ਲ ਮੀਡੀਆ, YouTube ਜਾਂ Facebook ਤੋਂ ਪੈਸੇ ਬਣਾਉਣ ਦਾ ਸੌਖਾ ਤੇ ਸਹੀ ਤਰੀਕਾ ਕੀ ਏ? ਸੋ ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਓ, ਜੋ ਤਰੀਕਾ ਸਹੀ ਹੁੰਦਾ ਹੈ ਉਹ ਕਦੇ ਵੀ ਸੌਖਾ ਨਹੀਂ ਹੁੰਦਾ ਤੇ ਜੋ ਤਰੀਕਾ ਸੌਖਾ ਹੁੰਦਾ ਹੈ ਉਹ ਕਦੇ ਵੀ ਸਹੀ ਨਹੀਂ ਹੁੰਦਾ। ਸੋ ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ, YouTube ਤੋਂ, Facebook ਤੋਂ, Instagram ਤੋਂ, ਕਿਸੇ ਵੀ ਸੋਸ਼ਲ ਸਾਈਟ ਤੋਂ ਪੈਸੇ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਗੱਲ ਦਿਮਾਗ ਦੇ ਵਿੱਚ ਜ਼ਰੂਰ ਰੱਖਣੀ ਪਵੇਗੀ ਕਿ ਹਰ ਇੱਕ ਸਾਈਟ ਦਾ ਆਪਣਾ ਆਪਣਾ ਵੱਖੋ ਵੱਖਰਾ ਇੱਕ ਕ੍ਰਾਈਟੇਰੀਆ ਹੁੰਦਾ ਹੈ। ਜਿਵੇਂ ਕਿ YouTube ਦਾ ਵੱਖਰਾ ਹੈ, Instagram ਦਾ ਵੱਖਰਾ ਹੈ ਤੇ Facebook ਦਾ ਵੱਖਰਾ ਹੈ। ਤੇ ਜਦੋਂ ਤੱਕ ਤੁਸੀਂ ਉਹ ਕ੍ਰਾਈਟੇਰੀਆ ਪੂਰਾ ਨਹੀਂ ਕਰਦੇ, ਉਦੋਂ ਤੱਕ ਤੁਸੀਂ ਇਹ ਸਾਈਟਾਂ ਦੇ ਉੱਪਰੋਂ ਪੈਸੇ ਨਹੀਂ ਬਣਾ ਸਕਦੇ। ਸੋ ਜੇਕਰ ਤੁਸੀਂ ਵੀ ਆਪਣੇ ਪੇਜ ਦਾ ਚੈੱਕਅਪ ਕਰਾਉਣਾ ਚਾਹੁੰਦੇ ਹੋ ਇਹ ਜਾਣਨ ਦੇ ਲਈ ਕਿ ਤੁਹਾਨੂੰ ਤੁਹਾਡੇ ਪੇਜ ਤੇ contant monetization ਵਾਲਾ ਟੂਲ ਮਿਲੇਗਾ ਜਾਂ ਫਿਰ ਕੀ ਤੁਸੀਂ ਆਪਣੇ ਪੇਜ ਤੇ ਪੈਸੇ ਬਣਾ ਸਕੋਗੇ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਤੁਹਾਡੇ ਪੇਜ ਦਾ ਹੈਲਥ ਚੈੱਕਅਪ ਕਰਕੇ ਤੁਹਾਨੂੰ ਇਹ ਦੱਸ ਦੇਵਾਂਗਾ ਕਿ ਤੁਹਾਨੂੰ ਤੁਹਾਡੇ ਇਸ ਪੇਜ ਦੇ ਉੱਤੇ ਕੰਮ ਕਰਨ ਦਾ ਫਾਇਦਾ ਹੈ ਜਾਂ ਫਿਰ ਤੁਹਾਨੂੰ ਨਵਾਂ ਪੇਜ ਬਣਾ ਕੇ ਕੰਮ ਕਰਨਾ ਚਾਹੀਦਾ ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜੇਕਰ ਕਿਸੇ ਹੋਰ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਜੇਕਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।